ਕਰਨ ਗਏ ਸੀ prewadding shoot, ਪਰ ਵਿਆਹ ਵਾਲੇ ਮੁੰਡਾ ਕੁੜੀ ਦੇ ਪਿੱਛੇ ਪੈ ਗਿਆ dumna. ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਹੁਣ ਦੇ ਸਮੇਂ ਵਿੱਚ ਵਿਆਹ ਤੋਂ ਪਹਿਲਾਂ ਵਿਆਹ ਵਾਲੇ ਮੁੰਡਾ ਕੁੜੀ ਵੱਖ-ਵੱਖ ਲੋਕੇਸ਼ਨਾਂ ਤੇ ਜਾ ਕੇ prewadding shoot ਕਰਵਾਉਂਦੇ ਨੇ, ਪਰ ਹੁਣ ਇੱਕ prewadding shoot ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਕੁੜੀ ਅਤੇ ਕੈਮਰਾਮੈਨ ਸਾਰੇ ਹੀ ਜ਼ਮੀਨ ਤੇ ਬੈਠੇ ਹਨ। ਦਰਅਸਲ ਵੀਡੀਓ ਵਿੱਚ ਜੋ ਤੁਹਾਨੂੰ ਮੁੰਡਾ ਕੁੜੀ ਦਿਖਾਈ ਦੇ ਰਹੇ ਨੇ, ਇਹ ਆਪਣਾ prewadding shoot ਕਰਵਾਉਣ ਲਈ ਇੱਕ ਲੋਕੇਸ਼ਨ ਤੇ ਆਏ ਸੀ, ਪਰ ਵੀਡੀਓ ਬਣਾਉਂਦੇ ਹੋਏ ਅਚਾਨਕ ਹੀ ਉੱਥੇ ਦਰਖਤ ਤੇ ਲੱਗਾ dumna ਉੱਡਣ ਲੱਗ ਜਾਂਦਾ ਏ, ਜਿਸ ਕਰਕੇ ਇਹ ਸਾਰੇ ਹੀ ਡੂਮਣੇ ਤੋਂ ਬਚਣ ਲਈ ਜ਼ਮੀਨ ਤੇ ਹੇਠਾਂ ਨੂੰ ਮੂੰਹ ਕਰਕੇ ਬੈਠ ਜਾਂਦੇ ਨੇ ਅਤੇ ਵਿਆਹ ਵਾਲਾ ਮੁੰਡਾ ਕਹਿੰਦਾ ਹੈ ਕਿ ਮੇਰੇ ਤਾਂ ਪਹਿਲਾਂ ਵੀ ਲੜਿਆ ਹੋਇਆ ਏ, ਮੈਨੂੰ ਤਾਂ ਡਰ ਲੱਗਦਾ ਏ।
ਭਾਜੀ, ਇੱਕ ਵਾਰ ਲੜ ਚੁੱਕਾ ਮੇਰੇ। ਭਾਜੀ, ਮੈਂ ਕੋਰਟ ਕਰਦਾ ਸੀ ਮੈਂ।
ਭਾਜੀ, ਕੀ ਚੱਕਰ ਪਿਆ ਇਹ? ਕੀ ਹੋਇਆ ਇਹ?
ਇਹ ਜੀ prewadding ਤੇ dumna ਛਿੜ ਗਿਆ। ਇਹ ਟਿਕਟਾਂ ਬਹੁਤ ਚੱਲਣੀ। ਇਹ ਜੀ prewadding ਆਏ ਸੀ ਕਰਨ ਤੇ dumna ਛਿੜ ਗਿਆ ਭਾਜੀ।
ਹਾਂਜੀ ਹਾਂਜੀ ਅੱਛਾ ਜੀ, ਚਲੋ ਚਲੋ।
ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।